ਦੋ ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ। ਇੱਕ ਮਿੰਟ ਜੀ,
ਬਾਪੂ ਜੀ,
ਦੋ
ਆਹ ਦੇਖੋ ਜੀ। ਹਾਂ ਜੀ ਬਾਪੂ ਜੀ, ਹੁਣ ਦੱਸੋ।
ਦੋ ਮਿੰਟ ਦੋ ਮਿੰਟ ਦੋ, ਚਲੋ ਕੋਈ ਗੱਲ ਨਹੀਂ ਜੀ। ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਮੀਟਿੰਗ ਦਿੱਤੀ ਸੀਗੀ ਮਾਰਚ ਦੇ ਵਿੱਚ, ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ ਅਠਾਰਾਂ ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ।
ਰਾਮ ਨਾਲੇ ਆ ਜੀ, ਰਾਮ ਨਾਲੇ।
ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ? ਉਹਨਾਂ ਨੇ ਕਿਹਾ ਖੁੱਲਾ ਟਾਈਮ ਆ। ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਉੱਪਰ ਪੂਰੀ ਵਿਸਥਾਰ ਨਾਲ ਚਰਚਾ ਹੋਈ। ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ, ਮੈਂ ਜਾਣਾ। ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਨਾ ਜਾ ਸਕਦੇ ਹੋ, ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ ਪੰਜ ਮਾਰਚ ਤੋਂ ਲੱਗਣਾ ਸੀਗਾ। ਉਹ ਉੱਠ ਕੇ ਗਏ ਨੇ, ਕਹਿੰਦੇ ਜੋ ਕਰਨਾ ਕਰ ਲਓ। ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿਆ ਵੀ ਜਥੇਬੰਦੀ ਦੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ। ਸਰ, ਅਠਾਰਾਂ ਮੰਗਾਂ ਦਾ ਮੰਗ ਪੱਤਰ ਸੀਗਾ, ਅਠਾਰਾਂ ਦੇ ਅਠਾਰਾਂ ਅਸੀਂ ਗਿਣਾ ਸਕਦੇ ਹਾਂ। ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨਹਿਰੀ ਪਾਣੀ ਦੀ, ਜਿਹੜੇ ਆਵਾਰਾ ਪਸ਼ੂ ਫਿਰਦੇ ਨੇ, ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ, ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲੱਗੀਆਂ, ਉਹਨਾਂ ਦਾ ਨਹੀਂ ਅੱਜ ਤੱਕ ਜਵਾਬ ਦਿਆ। ਉਸ ਤੋਂ ਬਾਅਦ ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ, ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜੋ ਟੁੱਟਣ ਦੇ ਵਿਰੋਧ ਦੇ ਵਿੱਚ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ, ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ, ਉਹ ਵੀ ਹੈਗੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕਦੀ ਹੈ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ, ਉਹਦਾ ਮੈਂ ਜਵਾਬ ਦੇਦਾ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ।
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ।
ਮੈਂ ਤੈਨੂੰ ਹੋਰ ਕੀ ਕਹਿ ਰਿਹਾ? ਉੱਥੇ ਖੜੇ ਸੀ, ਰੋਕ ਰਿਹਾ ਸੀ, ਨਹੀਂ ਰੁਕਿਆ ਉਹਦੇ ਕਹੇ ਤੇ।
ਸਰ, ਅਸੀਂ ਆਪ ਅੱਗੇ ਸੀਗੇ ਜੀ, ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ।
ਕਾਕਾ, ਤੂੰ ਕਿੱਥੇ ਅੱਗੇ ਸੀ? ਮੈਂ ਛੱਬੀ ਐਂਬੂਲੈਂਸ ਲੈ ਖੜਾ ਹੋਇਆ ਸੀ ਦੂਜੇ ਪਾਸੇ, ਮੈਂ ਆਪਣੀ ਅੱਖਾਂ ਨਾਲ ਦੇਖਿਆ।
ਸਰ ਜੀ, ਸਾਡੇ ਕੋਲ ਵੀਡੀਓ ਨੇ, ਅੱਜ ਕੱਢ ਕੇ ਦਿਖਾ ਦੇਣਾ, ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਤੇਰੇ ਕੋਲ ਤੇ ਜਿੰਨੀਆਂ ਜਿੰਨੀਆਂ ਵੀਡੀਓ ਤੇਰੇ ਕੋਲ ਹੈ, ਉਸ ਤੋਂ ਦਸ ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ।
ਇੱਕ ਮਿੰਟ ਛੱਡ, ਤੂੰ ਆਪਦੀ ਗੱਲ ਕਰ, ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ, ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ।
ਕਿੰਨੀ ਦੇਰ ਰਿਹਾ ਸੀ? ਆਪਣੀ ਗੱਲ ਕਰ।
ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ, ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ, ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਨੇ, ਆਹ ਦੇਖੋ।
ਇੱਕ ਮਿੰਟ, ਅਠਾਰਾਂ ਦਿਨ ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਜਿਹੜਾ ਜਿਹੜਾ ਬੰਦਾ ਅਠਾਰਾਂ ਦਿਨ ਰਹਿ ਕੇ ਆਇਆ, ਉਹ ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ, ਉਹ ਸ਼ਾਬਾਸ਼, ਬਹੁਤ ਬਹਾਦਰੀ ਹੈ ਤੁਹਾਡੀ।
ਆਹ ਦੇਖੋ, ਮੁਰਦਾਬਾਦ, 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 ਮੁਰਦਾਬਾਦ,
ਆਹੀ ਕੁਛ ਕਰਨਾ ਆਉਂਦਾ ਤੁਹਾਨੂੰ। ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ। ਇੱਥੇ ਦੀ ਮੁਹਿੰਮ ਪਾਈ ਲਾਓ ਕੋਈ ਮੇਰੇ ਕੋਲੇ।
ਮੁਰਦਾਬਾਦ।
ਦੇਖੋ ਭਰਾ, ਮੈਂ ਤੁਹਾਡੇ ਸਾਹਮਣੇ ਗੱਲ ਬਹਿ ਜਾਓ, ਬਹਿ ਜਾਓ,
ਮੁਰਦਾਬਾਦ, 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 ਮੁਰਦਾਬਾਦ,
ਵਾਹਿਗੁਰੂ ਜੀ ਕਾ ਖਾਲਸਾ,
ਮੁਰਦਾਬਾਦ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਤੁਹਾਨੂੰ।